Banda Singh Bahadur ਨੇ 1710 ਵਿੱਚ ਸਿੱਖਾਂ ਦੀਆਂ ਫੌਜਾਂ ਨਾਲ ਸਰਹੰਦ ਉੱਤੇ ਹਮਲਾ ਕਰਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ Singh ਜੀ ਮਹਾਰਾਜ ਦੇ ਛੋਟੇ ਲਾਲ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ Singh ਜੀ, ਬਾਬਾ ਫਤਿਹ Singh ਜੀ ਦਾ ਸ਼ਹੀਦੀ ਦਾ ਬਦਲਾ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਲਿਆ। ਸ਼ਹਿਰ ਉੱਤੇ ਕਬਜ਼ਾ ਕਰਕੇ ਮੁਗਲਾਂ ਦੇ ਜ਼ੁਲਮ ਦਾ ਅੰਤ ਕੀਤਾ ਅਤੇ ਅੰਤ ਵਿੱਚ ਪੰਜਾਬ ਵਿੱਚ Sikh ਰਾਜ ਦੀ ਨੀਂਹ ਰੱਖੀ, ਜਿਸ ਵਿੱਚ ਸਮਾਣਾ, ਸੋਨੀਪਤ, ਕਪੂਰੀ ਤੇ ਚੱਪੜਚਿੜੀ ਦੀਆਂ ਜਿੱਤਾਂ ਤੋਂ ਬਾਅਦ ਸਰਹਿੰਦ ਦੀ ਜਿੱਤ ਇੱਕ ਮਹੱਤਵਪੂਰਨ ਮੁਹਿੰਮ ਸੀ, ਜਿਸ ਨੇ ਜ਼ਾਲਮ ਸੂਬੇਦਾਰ ਵਜ਼ੀਰ ਖਾਨ ਨੂੰ ਮਾਰਿਆ ਅਤੇ ਸਿੱਖਾਂ ਦੀ ਬਹਾਦਰੀ ਦਾ ਲੋਹਾ ਮਨਵਾਇਆ। ਇਹੋ ਜਿਹੇ ਸੂਰਵੀਰ ਯੋਧਿਆਂ ਨੂੰ ਦੁਨੀਆ ਹਮੇਸ਼ਾ ਇੱਜ਼ਤ ਨਾਲ ਮੱਥਾ ਟੇਕਦੀ ਹੈ। ਸਰਹਿੰਦ ਦੀ ਜਿੱਤ ਦਾ ਇਤਿਹਾਸ। 1704 ਵਿੱਚ ਮੁਗਲ ਸੂਬੇਦਾਰ ਵਜ਼ੀਰ ਖਾਨ ਨੇ ਸਰਹਿੰਦ ਵਿੱਚ ਗੁਰੂ ਗੋਬਿੰਦ Singh ਜੀ ਮਹਾਰਾਜ ਦੇ ਛੋਟੇ ਪੁੱਤਰਾਂ ਜ਼ੋਰਾਵਰ Singh ਜੀ, ਫਤਿਹ Singh ਜੀ ਨੂੰ ਕੰਧਾਂ ਵਿੱਚ ਚਿਣਾ ਕੇ ਸ਼ਹੀਦ ਕਰਵਾ ਦਿੱਤਾ ਸੀ, ਜਿਸ ਕਾਰਨ ਸਿੱਖਾਂ ਵਿੱਚ ਬਦਲੇ ਦੀ ਭਾਵਨਾ ਸੀ। Banda Singh Bahadur ਨੇ ਮੁਗਲ ਹਕੂਮਤ, ਖਾਸ ਕਰਕੇ ਸਰਹਿੰਦ ਦੇ ਜ਼ੁਲਮ ਨੂੰ ਖਤਮ ਕਰਨ ਲਈ ਆਪਣੀ ਮੁਹਿੰਮ ਸ਼ੁਰੂ ਕੀਤੀ। Banda Singh Bahadur 11-12 ਸਾਲ ਦੀ ਉਮਰ ਦੇ ਵਿੱਚ ਹੀ ਘਰੋਂ ਚਲੇ ਗਏ ਸਨ। ਉਹਨਾਂ ਦੇ ਵਿੱਚ ਬਚਪਨ ਤੋਂ ਹੀ ਵਿਰਾਗ ਸੀ ਤੇ ਉਹਨਾਂ ਦਾ ਨਾਂ ਮਾਧੋ ਦਾਸ ਵੀ ਦੱਸਿਆ ਜਾਂਦਾ ਹੈ। ਪਰ ਜਦੋਂ ਉਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ Singh ਜੀ ਮਹਾਰਾਜ ਕਲਗੀਧਰ ਨੂੰ ਮਿਲੇ, ਤਾਂ ਗੁਰੂ ਗੋਬਿੰਦ Singh ਜੀ ਮਹਾਰਾਜ ਜੀ ਨੇ ਉਹਨਾਂ ਨੂੰ ਬੰਦਾ Singh ਦਾ ਨਾਂ ਦਿੱਤਾ। Banda Singh Bahadur ਦੀਆਂ ਫੌਜਾਂ ਨੇ 12 ਮਈ 1710 ਨੂੰ ਸਰਹਿੰਦ ਤੇ ਹਮਲਾ ਕੀਤਾ। ਚੱਪੜਚਿੜੀ ਦੀ ਲੜਾਈ, ਜਿੱਥੇ ਵਜ਼ੀਰ ਖਾਨ ਮਾਰਿਆ ਗਿਆ, ਜ਼ਾਲਮ ਦੀ ਜਿੱਤ ਤੋਂ ਬਾਅਦ ਸਿੱਖਾਂ ਦਾ ਮਨੋਬਲ ਬਹੁਤ ਉੱਚਾ ਹੋ ਗਿਆ। ਸਿੱਖਾਂ ਨੇ ਸਰਹਿੰਦ ਦੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ। ਵਜ਼ੀਰ ਖਾਨ ਦੇ ਸਾਰੇ ਜ਼ੁਲਮੀ ਅਧਿਕਾਰੀ ਮਾਰੇ ਗਏ ਅਤੇ ਸਿੱਖਾਂ ਨੇ ਸ਼ਹਿਰ ਵਿੱਚੋਂ ਮੁਗਲ ਰਾਜ ਨੂੰ ਖਤਮ ਕਰ ਦਿੱਤਾ। ਇਹ ਮੁਗਲ ਸਾਮਰਾਜ ਨੂੰ ਇੱਕ ਵੱਡਾ ਝਟਕਾ ਸੀ ਅਤੇ ਪੰਜਾਬ ਵਿੱਚ Sikh ਰਾਜ ਦੀ ਸਥਾਪਨਾ ਦਾ ਮੁੱਢ ਬਣਿਆ। Banda Singh Bahadur ਨੇ 1710 ਵਿੱਚ ਸਰਹਿੰਦ ਤੇ ਜਿੱਤ ਕੇ ਗੁਰੂ ਸਾਹਿਬ ਜੀ ਦੇ ਪਰਿਵਾਰ ਨਾਲ ਹੋਏ ਜ਼ੁਲਮ ਦਾ ਬਦਲਾ ਬੜੀ ਹਿੰਮਤ ਤੇ ਦਲੇਰੀ ਨਾਲ ਲਿਆ। ਇਸ ਜਿੱਤ ਨੇ ਪੰਜਾਬ ਵਿੱਚ Sikh ਰਾਜ ਦੀ ਨੀਂਹ ਰੱਖੀ ਅਤੇ ਮੁਗਲ ਸਾਮਰਾਜ ਦੀ ਤਾਕਤ ਨੂੰ ਤੋੜਿਆ। ਇਸ ਮੁਹਿੰਮ ਵਿੱਚ ਸਮਾਣਾ, ਸੋਨੀਪਤ, ਕਪੂਰੀ ਤੇ ਚੱਪੜਚਿੜੀ ਦੀਆਂ ਜਿੱਤਾਂ ਨੇ ਸਰਹਿੰਦ ਦੇ ਪਤਨ ਦਾ ਰਾਹ ਪੱਧਰਾ ਕੀਤਾ, ਜਿਸ ਨਾਲ ਸਿੱਖਾਂ ਦੀ ਬਹਾਦਰੀ ਅਤੇ ਨਿਆਂ ਦੀ ਜਿੱਤ ਹੋਈ। Banda Singh Bahadur ਵਰਗੇ ਕਈ ਸੂਰਿਆਂ ਨੇ ਧੰਨ ਧੰਨ ਕਲਗੀਧਰ ਸੱਚੇ ਪਾਤਸ਼ਾਹ ਦਾ ਬੜੀ ਦਲੇਰੀ ਤੇ ਬਹਾਦਰੀ ਦੇ ਨਾਲ ਸਾਥ ਦਿੱਤਾ।
ਉਹਨਾਂ ਸਿੱਖਾਂ ਤੋਂ ਕੁਰਬਾਨ ਜਾਈਏ। ਧੰਨ ਧੰਨ ਬੰਦਾ ਬਹਾਦਰ ਅਤੇ ਧੰਨ ਧੰਨ ਸ੍ਰੀ ਗੁਰੂ ਗੁਰੂ ਗੋਬਿੰਦ Singh ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਵਰਗਾ ਜਲਾਲੀ ਯੋਧਾ, ਸੂਰਬੀਰ, ਮਹਾਂਵੀਰ ਇਸ ਦੁਨੀਆ ਤੇ ਨਾ ਪੈਦਾ ਹੋਇਆ ਹੈ, ਨਾ ਹੋ ਸਕੇਗਾ। ਇੰਨੇ ਬੁਲੰਦ ਹੌਸਲੇ ਪੁੱਤਾਂ ਨੂੰ ਸ਼ਹੀਦ ਕਰਵਾ ਕੇ ਕਿਸੇ ਦੇ ਇਸ ਇਤਿਹਾਸ ਵਿੱਚ ਨਹੀਂ ਹੋਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।